ਢੋਲੀ, ਕਿਉਂਕਿ ਜਿਹੜੀ ਇਹ 13, 13.5 ਲੱਖ ਦੇ ਬਜਟ ਦੇ ਚਾਰ ਕੋਰਟ ਆ ਜਿਹੜੇ ਮਿਲੇ ਆ, ਜਿਨ੍ਹਾਂ ਵਿੱਚੋਂ ਦੋ ਕੋਰਟ ਲੱਗੇ ਹੋਏ ਤੇ ਦੋ ਕੋਰਟ ਸਾਡੇ ਕੋਲ ਪੇਟੀ ਪੈਕ ਪਏ ਆ। ਬਹੁਤ ਹੀ ਸਤਿਕਾਰਯੋਗ ਸਰਦਾਰ ਹਰਜੋਤ ਸਿੰਘ ਜੀ ਬੈਂਸ, ਜਿਹੜੀਆਂ ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗਾਂ ਦੇ ਨਾਲ ਫਤਿਹ ਸਾਂਝੀ ਕਰ ਰਹੇ ਆ ਸਮੁੱਚੀ ਸੰਗਤ ਦੇ ਨਾਲ, ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਉਹਨਾਂ ਦੇ ਨਾਲ ਸਾਡੇ ਟਿੰਕੂ ਪੋਸਵਾਲ ਜੀ, ਸੰਜੂ ਮੋਜਵਾਲ, ਦਿਆਲ ਭਾਈ ਜੀ ਮੋਜਵਾਲ ਤੇ ਸਾਡੇ ਪੰਮੂ ਸਰਪੰਚ ਬ੍ਰਹਮਪੁਰ ਢਿੱਲੋਂ ਸਾਹਿਬ, ਪਰਮਿੰਦਰ ਸੈਣੀ ਜੀ, ਰਾਮ ਫੌਜੀ, ਡਾਕਟਰ ਦਰੇਸ਼ ਜੀ ਤੇ ਸੁਮਿਤ ਪੰਡਿਤ, ਰੋਹਿਤ ਪੰਡਿਤ ਜੀ, ਕਾਲੀਆ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਆ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਤੇ ਦੋ ਮੈਟ ਲੱਗੇ ਹੋਏ ਆ ਤੇ ਦੋ ਕੋਰਟ ਹੈ ਤੇ ਦੋ ਕੋਰਟ ਸਾਡੇ ਕੋਲ ਪੇਟੀ ਪੈਕ ਪਏ ਆ। ਇੱਕ ਵਾਰ ਤਾੜੀ ਮਾਰ ਦਿਓ ਸਰਦਾਰ ਹਰਜੋਤ ਸਿੰਘ ਜੀ ਬੈਂਸ ਹੋਰਾਂ ਦੇ ਨਾਂ ਤੇ, ਕਿਉਂਕਿ ਇਹਨੇ ਕਿਹਾ ਸੀਗਾ ਜਦੋਂ ਬਾਬਾ ਦੀਪ ਸਿੰਘ ਕਬੱਡੀ ਕੱਪ ਗੰਗੂਵਾਲ ਪਹਿਲੇ ਕੱਪ ਕਰਵਾਇਆ ਨਾ।
ਪਿੰਡ ਮਾਂਗੇਵਾਲ ਦੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੋ ਰਹੀ ਹੈ, ਸਾਡੇ ਬਹੁਤ ਹੀ ਪਿਆਰੇ ਵੀਰ ਸਰਪੰਚ ਸਾਹਿਬ ਮਿੰਟੂ ਜੀ ਦਾ ਟੂਰਨਾਮੈਂਟ ਦੇਖ ਕੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਕਬੱਡੀ ਟੂਰਨਾਮੈਂਟ, ਸਾਡੇ ਕਮੈਂਟੇਟਰ ਵੀਰ ਵੀ ਖੜੇ ਆ, ਖਿਡਾਰੀ ਵੀ ਹੈ, ਉਹ ਇੰਨੇ ਸ਼ਾਨਦਾਰ ਮੈਟਾਂ ਦੇ ਉੱਤੇ ਹੋ ਰਿਹਾ। ਇਸ ਤੋਂ ਪਹਿਲਾਂ ਮੈਨੂੰ ਜੋ ਕਬੱਡੀ ਦੇ ਪਲੇਅਰ ਜਾਂ ਕਬੱਡੀ ਦੇ ਕੋਚ ਦੱਸਦੇ ਆ ਕਿ ਰੋਪੜ ਜ਼ਿਲ੍ਹੇ ਤਾਂ ਦੂਰ ਦੀ ਗੱਲ ਹੈ, ਮੋਹਾਲੀ ਤੇ ਹਿਮਾਚਲ ਤੱਕ ਵੀ ਮੈਟ ਨਹੀਂ ਹੁੰਦੇ ਸੀ। ਤੇ ਹੁਣ ਸਾਡੇ ਪਿੰਡਾਂ ਦੇ ਸਕੂਲਾਂ ਦੇ ਵਿੱਚ, ਚਾਹੇ ਉਹ ਬਾਸੋਵਾਲ ਹੋਵੇ, ਮਾਂਗੇਵਾਲ ਹੋਵੇ, ਅਗਮਪੁਰ ਹੋਵੇ, ਜਿੰਨੇ ਪੂਰੇ ਪੰਜਾਬ ਦੇ ਵਿੱਚ ਮੈਟ ਹੋਣਗੇ, ਓਨੇ ਇਕੱਲੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੈਟ ਹੈ। ਗੱਲ ਇਹ ਹੈ ਜੀ, ਜਿਹੜੀ ਹੁਣ ਕਬੱਡੀ ਖੇਡੀ ਜਾਂਦੀ ਹੈ, ਜਿਹਦੇ ਵਿੱਚੋਂ ਜੇ ਬੱਚਾ ਕਾਮਯਾਬ ਹੋ ਜਾਵੇ ਤਾਂ ਉਹਦਾ ਕ੍ਰਿਕਟ ਵਰਗਾ ਕਰੀਅਰ ਹੈ, ਲੱਖਾਂ ਰੁਪਿਆਂ ਨੂੰ ਐਡ ਦੇ, ਲੱਖਾਂ ਰੁਪਏ ਦੇ ਉਹਨੇ ਕੰਟਰੈਕਟ ਮਿਲਦੇ ਆ। ਉਹ ਕਬੱਡੀ ਹੁਣ ਮਿੱਟੀ ਤੇ ਨਹੀਂ ਖੇਡੀ ਜਾਂਦੀ, ਉਹ ਮੈਟਾਂ ਤੇ ਖੇਡੀ ਜਾਂਦੀ ਹੈ। ਤੇ ਅਗਰ ਅਸੀਂ ਚਾਹੁੰਦੇ ਹਾਂ ਸਾਡੇ ਇਲਾਕੇ ਦੇ ਵਿੱਚੋਂ ਸਾਡੇ ਬੱਚੇ, ਸਾਡੇ ਨੌਜਵਾਨ ਦੇਸ਼ ਨਾਮ ਰੌਸ਼ਨ ਕਰਨ, ਤਾਂ ਮਿੱਟੀ ਨਾਲ ਨਹੀਂ, ਉਹ ਮੈਟਾਂ ਤੇ ਹੋਣਾ। ਹੁਣ ਇਹ ਮੈਟ ਦੇ ਦਿੱਤੇ ਆ।
ਤੇ ਇਹਨਾਂ ਮੈਟਾਂ ਦੇ ਉੱਤੇ ਜਿਹੜੀ ਨਵੀਂ ਇਹ ਬੱਚੇ ਨਾ ਇਹਨਾਂ ਨੂੰ ਇੰਜਰੀ ਹੋਵੇ, ਤਾਂ ਕਿ ਜਦੋਂ ਇਹ ਕੰਪੀਟੀਸ਼ਨ ਖੇਡਣ ਜਾਣ ਇਹਨਾਂ ਨੂੰ ਮੈਟ ਦਾ ਐਕਸਪੀਰੀਅੰਸ ਹੋਵੇ। ਇਹ ਮੈਟ ਹੈ 13 ਲੱਖ ਰੁਪਏ ਦੀ ਲਾਗਤ ਦੇ ਨਾਲ ਪੰਜਾਬ ਸਰਕਾਰ ਦੇ ਸਕੂਲਾਂ ਦੇ ਵਿੱਚੋਂ ਇਹ ਦਿੱਤੇ। ਐਦਾਂ ਹੀ ਹੋਰ ਵੀ ਅਗਲੇ ਮਹੀਨੇ ਦੇ ਵਿੱਚ, ਇੱਕ ਮਹੀਨੇ ਬਾਅਦ, ਇੱਕ ਮਹੀਨੇ ਦੇ ਵਿੱਚ ਵਿੱਚ ਲੋਧੀਪੁਰ ਸਕੂਲ ਦੇ ਵਿੱਚ ਪਹਿਲੀ ਸ਼ੂਟਿੰਗ ਰੇਂਜ ਸਰਕਾਰੀ ਸਕੂਲ 'ਚ ਖੋਲ ਕੇ ਦੇ ਰਿਹਾ। ਸਭ ਤੋਂ ਮਹਿੰਗੀ ਗੇਮ ਹੈ ਸ਼ੂਟਿੰਗ ਦੀ ਜੀ। ਸਿਰਫ ਹੁਣ ਤੱਕ ਜਿਹੜੇ ਦੇਖਦੇ ਅਮੀਰਾਂ ਦੇ ਬੱਚੇ ਸ਼ੂਟਰ, ਹੁਣ ਆਮ ਘਰਾਂ ਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ। ਤੇ ਸ਼ਾਮ ਨੂੰ ਇਹ ਵੀ ਕਹਿ ਦਿੱਤਾ, ਚਾਹੇ ਕੋਈ ਪ੍ਰਾਈਵੇਟ ਸਕੂਲ ਵਾਲਾ ਆਵੇ, ਤੁਹਾਨੂੰ ਪ੍ਰਾਈਵੇਟ ਸਕੂਲ 'ਚ ਸ਼ੂਟਿੰਗ ਰੇਂਜ ਨਹੀਂ ਮਿਲੂਗੀ, ਪਰ ਸਰਕਾਰੀ ਸਕੂਲ 'ਚ ਸ਼ੂਟਿੰਗ ਰੇਂਜ ਮਿਲੂਗੀ। 10 ਮੀਟਰ ਦੀ ਇੰਡੋਰ ਸ਼ੂਟਿੰਗ ਰੇਂਜ, ਤਾਂ ਕਿ ਸਾਡੇ ਬੱਚੇ ਸ਼ੂਟਰ ਬਣ ਸਕਣ ਇਲਾਕੇ ਦੇ। ਹਾਕੀ ਦੀ ਐਸਟ੍ਰੋ ਟਰਫ, ਸਵਿਮਿੰਗ ਪੂਲ ਖੇਡਾਂ ਵਾਸਤੇ। ਐਦਾਂ ਹੀ ਹੋਰ ਵੀ ਬਹੁਤ ਸਾਰੇ ਕੰਮ ਸਾਡੇ ਇਲਾਕੇ ਦੇ। ਨਹਿਰੀ ਪਾਣੀ, ਸਾਡੇ ਕੋਲ ਦਰਿਆ ਹੈ, ਸਾਡੇ ਕੋਲ ਨਹਿਰਾਂ ਹੈ, ਪਰ ਸਾਡੇ ਖੇਤਾਂ 'ਚ ਅਸੀਂ ਧਰਤੀ ਦਾ ਪਾਣੀ ਲੈ ਰਹੇ ਸੀ। ਹੁਣ ਉਹ ਨਹਿਰੀ ਪਾਣੀ ਪਾਈਪਲਾਈਨਾਂ ਜਿਹੜੀਆਂ ਦਿਨ ਰਾਤ ਪੈ ਰਹੀਆਂ। ਇਸ ਸੜਕ ਦਾ ਫੋਰ ਲੇਨਿੰਗ ਦਾ ਕੰਮ ਬਾਰ-ਬਾਰ ਜਾ ਕੇ ਦਿੱਲੀ ਬੈਠ ਕੇ ਪਾਸ ਕਰਾ ਕੇ ਲੈ ਕੇ ਆਇਆ। 3 ਮਹੀਨੇ 'ਚ ਇਹ ਸੜਕ ਜਿਹੜੀ ਹੈ ਉਹ ਲਗਭਗ ਚੌੜੀ ਹੋਊਗੀ ਤੇ ਐਨ ਸ਼ਾਨਦਾਰ ਇਹ ਹਾਈਵੇ ਬਣੂਗਾ ਅਗਲੇ ਹਫਤੇ। ਅੱਜ ਤੱਕ ਤੁਸੀਂ ਸਾਰੇ ਸਭ ਦੀ ਬੇਲਿਆਂ 'ਚ ਰਿਸ਼ਤੇਦਾਰੀ ਹੋਊਗੀ। ਬੇਲਿਆਂ ਦੇ ਵਿੱਚ ਜਿੰਨੇ ਪੁਲ ਬਣੇ ਨੇ ਸਿਰਫ ਸੰਤਾਂ ਨੇ ਬਣਾਏ ਨੇ। ਹੁਣ ਤੱਕ ਕਿਉਂ ਨਹੀਂ ਕੋਈ ਐਮਐਲਏ, ਕਿਉਂ ਨਹੀਂ ਕੋਈ ਮੰਤਰੀ, ਕਿਉਂ ਨਹੀਂ ਕੋਈ ਸਪੀਕਰ ਪੁਲ ਬਣਾ ਸਕਿਆ? ਕਿਉਂਕਿ ਇਲਾਕੇ ਦੇ ਨਹੀਂ ਸੀ, ਪਿਆਰ ਨਹੀਂ ਸੀਗਾ। ਮੈਂ ਦਿਨ ਰਾਤ ਮਿਹਨਤ ਕਰਕੇ 2-3 ਨਵੇਂ ਪੁਲ ਪਾਸ ਕਰਾਏ ਨੇ। 100 ਕਰੋੜ ਦੀ ਲਾਗਤ ਦੇ ਨਾਲ ਟੈਂਡਰ ਲੱਗ ਜਾਣਾ ਅਗਲੇ ਹਫਤੇ। 100 ਕਰੋੜ ਦੀ ਲਾਗਤ ਦੇ ਨਾਲ ਨਵੇਂ, ਇੱਥੋਂ ਖੇੜਾ ਕਲਮੋਟ 15 ਮਿੰਟ ਦੇ ਵਿੱਚ ਸਿੱਧਾ ਆਵਾਜਾਈ, ਸਿੱਧੀ ਆਵਾਜਾਈ ਹੋਊਗੀ। ਇਹ ਜੇ ਕਿਸੇ ਨੂੰ ਦਰਦ ਹੋਵੇ, ਪੜਿਆ ਲਿਖਿਆ ਤੁਸੀਂ ਆਪਣਾ ਪੁੱਤ, ਆਪਣਾ ਭਾਈ ਐਮਐਲਏ ਬਣਾ ਕੇ ਭੇਜਿਆ, ਗੁਰੂ ਸਾਹਿਬ ਦੀ ਕਿਰਪਾ ਹੋਈ, ਮੰਤਰੀ ਬਣਿਆ। ਸਾਡੇ ਤੁਸੀਂ ਜੀ ਕੀਰਤਪੁਰ ਸਾਹਿਬ ਸਕੂਲ ਜਾ ਕੇ ਦੇਖ ਕੇ ਆਏ ਹੋ, 12 ਕਰੋੜ ਦੀ ਲਾਗਤ ਨਾਲ ਸਕੂਲ ਤਿਆਰ ਕਰ ਰਿਹਾ, ਸਰਕਾਰੀ ਸਕੂਲ 12 ਕਰੋੜ ਦੀ ਲਾਗਤ ਨਾਲ। ਕੋਈ ਏਦਾਂ ਦਾ ਹਲਕੇ ਦਾ ਸਕੂਲ ਨਹੀਂ ਹੋਊਗਾ ਜਿੱਥੇ ਕੰਮ ਨਾ ਹੋ ਰਿਹਾ ਹੋਵੇ। ਹਰ ਸਕੂਲ ਨੂੰ ਪੈਸੇ। ਅੱਜ ਤੱਕ ਸਿਰਫ ਪ੍ਰਾਈਵੇਟ ਸਕੂਲਾਂ 'ਚ ਬੱਸਾਂ ਚੱਲਦੀਆਂ ਸੀ, ਸਰਕਾਰੀ ਸਕੂਲਾਂ ਦੇ ਵਿੱਚ ਬੱਸਾਂ ਦੇਤੀਆਂ। ਹਲਕੇ ਦੇ ਵਿੱਚ 10 ਬੱਸਾਂ ਸਰਕਾਰੀ ਸਕੂਲਾਂ 'ਚ ਚੱਲਦੀਆਂ, ਸਾਡੇ ਬੱਚੇ ਸਾਡੀ ਬੱਚੀਆਂ ਜਾਂਦੀਆਂ। ਸਭ ਤੋਂ ਵਧੀਆ ਸ਼ਾਨਦਾਰ ਯੂਨੀਫਾਰਮ। ਜਿੰਨਾ ਗੁਰੂ ਸਾਹਿਬ ਨੇ ਬਲ ਬਖਸ਼ਿਆ, ਸਿੱਖਿਆ ਤੋਂ ਪਾਵਨ ਕੋਈ ਮਹਿਕਮਾ ਨਹੀਂ। ਪੂਰੇ ਪੰਜਾਬ ਦੇ ਵਿੱਚ ਬਾਰਡਰ ਦੇ ਪਿੰਡਾਂ 'ਚ ਜਾ ਕੇ, ਜਿੱਥੇ ਅੱਜ ਤੱਕ ਕਦੀ ਕੋਈ ਲੋਕਲ ਐਮਐਲਏ ਵੀ ਨਹੀਂ ਗਿਆ, ਉੱਥੇ ਜਾ ਜਾ ਕੇ ਵੀ ਸਕੂਲ ਠੀਕ ਕਰ, ਹੋਰ ਬਹੁਤ ਸਾਰੇ ਕੰਮ। ਤੇ ਸਭ ਤੋਂ ਵੱਡੀ ਗੱਲ, ਨਿਮਰਤਾ ਦੇ ਨਾਲ ਤੇ ਇਮਾਨਦਾਰੀ ਨਾਲ। ਜਿਸ ਦਿਨ ਤੁਹਾਨੂੰ ਬੰਦਾ ਲੱਭ ਗਿਆ ਕੋਈ ਕਿ ਮੈਂ ਹਰਜੋਤ ਬੈਂਸ ਨਾਲ ਸੌਦਾ ਕਰਕੇ ਆਇਆ, ਮੈਨੂੰ ਆ ਕੇ ਫੜ ਦਿਓ। ਮੈਂ ਤੁਹਾਡੇ ਨਾਲ ਇਹ ਮੇਰੇ ਤੋਂ ਪਹਿਲਾਂ ਇੱਥੇ ਚਾਹੇ ਉਹ ਕੌਂਸਲ ਦੇ ਕੰਮ ਹੋਣ, ਚਾਹੇ ਪਿੰਡਾਂ ਦੇ ਕੰਮ ਹੋਣ, ਕੌਂਸਲ 'ਚ ਇੱਕ ਜ਼ੀਰਕਪੁਰ ਦਾ ਠੇਕੇਦਾਰ ਰੱਖਿਆ ਸੀ, ਪਿੰਡਾਂ ਦੇ ਕੰਮ 'ਚ ਇੱਕ ਜੇਈ ਰੱਖੇ ਸੀ। ਆ ਸਾਡੇ ਸਰਪੰਚ, ਘੱਟੋ ਘੱਟ 10 ਸਰਪੰਚ ਇਸ ਸਟੇਜ ਤੇ ਖੜੇ ਆ, ਪੁੱਛ ਕੇ ਦੇਖ ਲਿਓ ਕਦੀ ਕਿਸੇ ਨੂੰ, ਜਿਹੜੇ ਤੋਂ ਇਹਨਾਂ ਦਾ ਜੀ ਕਰਦਾ ਉੱਥੋਂ ਰੇਤਾ ਲੈਣ, ਬਜਰੀ ਲੈਣ, ਜਿੱਥੋਂ ਇਹਨਾਂ ਦਾ ਦਿਲ ਕਰਦਾ ਉੱਥੇ ਕੰਮ ਕਰਾਉਣ, ਇਮਾਨਦਾਰੀ ਦੇ ਨਾਲ ਕੰਮ, ਤਾਂ ਕਿ ਜੋ ਤੁਹਾਡੇ ਨਾਲ ਵਾਅਦੇ ਕੀਤੇ ਉਸ ਤੇ ਖਰੇ ਹੋ। ਅੱਜ ਇੱਕ ਵਾਰੀ ਪਿੰਡ ਮਾਂਗੇਵਾਲ, ਸਾਡਾ ਪਿੰਡ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੇਹਰ ਸਿੰਘ ਜੀ, ਸਾਰੀ ਟੀਮ, ਮਾਂਗੇਵਾਲ ਦਾ ਸਾਰਾ ਪਰਿਵਾਰ। ਮੇਰੇ ਦਾਦਾ ਜੀ ਉਹ ਗੰਭੀਰਪੁਰ ਘੱਟ ਤੇ ਮਾਂਗੇਵਾਲ ਜ਼ਿਆਦਾ ਰਹਿੰਦੇ ਸੀ, ਉਹਨਾਂ ਦਾ ਹਕੀਮਾਂ ਨਾਲ ਬਹੁਤ ਪਿਆਰ ਸੀ, ਸਾਡੀ ਬਹੁਤ ਸਾਂਝ ਹੈ। ਇਹ ਸਾਡੇ ਪਿੰਡ ਹੈ ਜੀ। ਤੁਸੀਂ ਜੋ ਜੋ ਇੱਥੋਂ ਇੱਕ ਵੱਡੀ ਮੰਗ ਸੀ, ਮੈਨੂੰ ਯਾਦ ਹੈ, ਉਹ ਸੈਣੀ ਭਵਨ ਦੀ ਮੰਗ ਹੈ, ਤਾਂ ਅਸੀਂ ਇੱਕ ਨਵਾਂ ਸੈਣੀ ਭਵਨ ਮਾਂਗੇਵਾਲ ਦੀ ਜਿਹੜੀ ਗ੍ਰਾਂਟ ਹੈ ਉਹ ਸਰਪੰਚ ਸਾਹਿਬ ਨੂੰ ਆ ਜਾਊਗੀ। ਦੋਨੋਂ ਕਮਿਊਨਿਟੀ ਸੈਂਟਰ ਅਧੂਰੇ ਪਏ ਆ, ਉਹਨਾਂ ਨੂੰ ਵੀ ਅਸੀਂ ਠੀਕ ਕਰਾ ਕੇ ਕਰਾ ਰਹੇ ਹਾਂ। ਤੇ ਆਹ ਜਿਹੜਾ ਸਕੂਲ ਹੈ, ਪ੍ਰਾਇਮਰੀ ਤੇ ਮਿਡਲ ਸਕੂਲ, ਇਹ ਬਿਲਕੁਲ ਢਾਹ ਕੇ ਨਵਾਂ ਸਕੂਲ ਬਣਾ ਰਹੇ ਹਾਂ ਅਸੀਂ। ਤੇ ਇਹਨੂੰ ਕੋਸ਼ਿਸ਼ ਕਰਾਂਗੇ ਹਾਈ ਸਕੂਲ ਬਣਾਈਏ, ਸੜਕ ਦੇ ਉੱਤੇ ਸਕੂਲ ਹੈ ਤਾਂ ਕਿ ਆਸ-ਪਾਸ ਦੇ ਪੰਜ ਸੱਤ ਪਿੰਡਾਂ ਦੇ ਬੱਚੇ ਇੱਥੇ ਆ ਕੇ ਪੜ੍ਹ ਸਕਣ। ਇਹਨੂੰ ਐਨ, ਇਹ ਮੇਰਾ ਵਾਅਦਾ ਹੈ, ਸ਼ਾਨਦਾਰ ਇਹ ਨਵਾਂ ਸਕੂਲ ਬਣਾਵਾਂਗੇ ਐਨ ਢਾਹ ਕੇ ਵਧੀਆ। ਇੱਥੇ ਹੋਰ ਸਪੋਰਟਸ ਦੇ ਜੋ ਵੀ ਕੰਮ ਹੈ ਉਹ ਕਰਾਂਗੇ। ਤੇ ਇਹੀ ਹੈ, ਮੇਰੇ ਕੋਲ ਕੋਈ ਵੀ ਕਿਸੇ ਨੂੰ ਹੁੰਦਾ ਕਿ ਜੀ ਮੇਰੇ ਕੋਲ ਆਹ ਹੰਕਾਰ ਕਰਨ ਲਈ, ਮੇਰੇ ਕੋਲ ਕੁਝ ਨਹੀਂ, ਪਰ ਅਗਰ ਮੈਨੂੰ ਵਿਸ਼ਵਾਸ ਹੈ ਇੱਕ ਆਪਣੇ ਗੁਰੂ ਦੇ ਉੱਤੇ ਤੇ ਦੂਜਾ ਤੁਹਾਡੇ ਉੱਤੇ। ਮੈਨੂੰ ਪਤਾ ਮੈਂ ਆਪਣੀ ਸਾਫ਼ ਨੀਅਤ ਦੇ ਨਾਲ, ਇਮਾਨਦਾਰੀ ਦੇ ਨਾਲ ਦਿਨ ਦੇ ਵਿੱਚ 20-20 ਘੰਟੇ ਵੀ ਕੰਮ ਕਰੀਦਾ, ਰਾਤ ਨੂੰ 12 ਵਜੇ ਸੋਈਦਾ, ਸਵੇਰੇ 6 ਵਜੇ ਫਿਰ ਨਿਕਲ ਆਈਦਾ। ਮੈਨੂੰ ਇਹ ਪਤਾ ਕਿ ਮੇਰੀਆਂ ਮਾਵਾਂ, ਮੇਰੇ ਭਰਾ, ਮੇਰੇ ਬਜ਼ੁਰਗ ਮੇਰੇ ਨਾਲ ਨੇ। ਅਸੀਂ ਇਸ ਮਹਾਨ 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 ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ ਸੇਵਾ ਕਰਨੀ ਹੈ। ਤੇ ਮੈਂ ਧੰਨਵਾਦ ਕਰਦਾ ਸਾਰੇ ਪਿੰਡ ਦਾ, ਤੁਸੀਂ ਇੰਨਾ ਪਿਆਰ ਦਿੱਤਾ, ਇੰਨੇ ਪਿਆਰ ਨਾਲ ਇੱਥੇ ਬੁਲਾਇਆ। ਮੇਰੇ ਨਾਲ ਸਾਡੀ ਸਾਰੀ ਹੀ ਟੀਮ, ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਰਾਮ ਗੋਪਾਲ ਜੀ, ਸਾਡੇ ਬੰਤ ਵੀਰਾ ਜੀ, ਸਾਡੇ ਗੰਗੂਵਾਲ ਦੇ ਸਰਪੰਚ ਸਾਹਿਬ, ਸਾਡੇ ਬ੍ਰਹਮਪੁਰ ਦੇ ਸਰਪੰਚ ਸਾਹਿਬ, ਸਾਡੇ ਘੜੋਲੀ ਦੇ ਸਰਪੰਚ ਸਾਹਿਬ, ਸਾਡੇ ਜਿੰਦਵੜੀ ਦੇ ਸਰਪੰਚ ਸਾਹਿਬ, ਸਾਡੇ ਨੰਗਲੀ ਦੇ ਸਰਪੰਚ ਸਾਹਿਬ, ਬਹੁਤ ਹੋਰ ਵੀ ਮੈਂ ਦੇਖ ਰਿਹਾ ਬਹੁਤ ਸਾਰੀ ਸਾਡੀ ਸਾਰੀ ਫੌਜੀ ਸਾਹਿਬ ਬ੍ਰਹਮਪੁਰ ਤੋਂ, ਸਾਡੀ ਸਾਰੀ ਟੀਮ, ਸਭ ਦੇ ਵੱਲੋਂ ਆਪ ਸਭ ਦਾ ਦਿਲੋਂ ਧੰਨਵਾਦ ਜੀ। ਤੇ ਤੁਹਾਡਾ ਬੱਚਾ ਹੈ, ਹੋਰ ਵੀ ਮਿਹਨਤ ਨਾਲ ਕੰਮ ਕਰਾਂਗੇ। ਅੱਜ ਦੇ ਇਸ ਟੂਰਨਾਮੈਂਟ ਦੇ ਸਾਰੇ ਹੀ ਕਮੈਂਟੇਟਰਾਂ ਦਾ, ਸਾਰੇ ਹੀ ਜਿਨ੍ਹਾਂ ਵੀਰਾਂ ਦਾ, ਜਿਹਨੀ ਬਹੁਤ ਮੈਂ ਦੇਖ ਰਿਹਾ ਸੀ ਕਈ ਦਿਨ ਤੋਂ ਜਦੋਂ ਸੜਕ ਤੋਂ ਲੰਘੀਦਾ ਸੀ, ਗਰਾਊਂਡ ਦੀ ਸਾਫ਼ ਸਫਾਈ ਦਾ ਮੁੰਡੇ ਸਾਰੇ ਨੌਜਵਾਨ, ਸਾਰੀ ਤੁਹਾਡੀ ਟੀਮ, ਸਾਰੀ ਪੰਚਾਇਤ ਲੱਗੀ ਹੋਈ ਸੀ, ਉਹਨਾਂ ਦਾ ਬਹੁਤ ਉਹਨਾਂ ਨੂੰ ਸ਼ਾਬਾਸ਼ ਜਿਹਨੀ ਇਹ ਟੂਰਨਾਮੈਂਟ ਕਰਾਇਆ। ਆਪ ਜੀ ਨੂੰ ਦਿਲੋਂ ਮੁਬਾਰਕ, ਬਹੁਤ ਬਹੁਤ ਧੰਨਵਾਦ।